ਇਹਨੂੰ ਮੈਂ ਮੁਕਾ ਹੀ ਦੇਣਾ, ਇਹਦਾ ਸਿਆਪਾ ਹੀ ਨਿਬੇੜ ਦੇਣਾ। ਰੋਜ਼ ਦੀ ਕਿਚ ਕਿਚ ਇਹਦੇ ਕਰਕੇ ਰਹਿੰਦੀ ਨਾ ਘਰ ਦੇ ਵਿੱਚ। ਹੁਣ ਵੇਖੀ ਤੇਰਾ ਬਣਦਾ ਕੀ ਆ। ਹਾਏ ਰੱਬਾ, ਮੈਂ ਇਹਨੂੰ ਸਾਹ ਘੁੱਟਣ ਡਈ ਆ ਤੇ ਇਹ ਗਾੜੀਓਂ ਕੋਈ ਹਿਲ ਜੁਲ ਹੀ ਨਹੀਂ ਕਰਦੀ। ਜਦੋਂ ਬੰਦੇ ਦੀ ਆਖਰ ਜਾਨ ਨਿਕਲਦੀ ਆ, ਬੰਦਾ ਹਿਲਦਾ ਤੇ ਹੈ ਹੀ ਆ ਨਾ। ਇਹਨੂੰ ਇੰਨੀ ਵੀ ਸੁਰਤ ਹੈ ਨਹੀਂ ਆ, ਸਾਹ ਤੇ ਇਹਦੇ ਚੱਲਦੇ ਹੀ ਆ ਨਾ। ਹੈਂ, ਇਹ ਕੀ? ਕਵਲ ਹੈ ਹੀ ਨਹੀਂ ਇੱਥੇ।
ਲੱਭਾ ਨਹੀਂ ਕੁੱਖ? ਕਿੱਥੇ ਗਈ ਕਵਲ? ਮੈਂ ਚੁੱਕ ਕੇ ਵਿਖਾਲਦਾ। ਆ ਲੈ ਕਵਲ। ਮਾਂ ਦੀ ਧੀ, ਆਪਣੀਆਂ ਤੋਂ ਬਾਜ਼ ਨਾ ਆਈਂ, ਜਿੰਨੇ ਤੈਨੂੰ ਮਰਜ਼ੀ ਛਿੱਤਰ ਵਣ, ਪਰ ਨਾ ਤੇਰੀ ਰਹੀ ਉਹ ਗੱਲ ਕੁੱਤੇ ਦੀ ਪੂਛ ਵਾਲੇ, ਤੂੰ ਨਾ ਸੁਧਰੀ ਚੰਗਾ। ਮੈਨੂੰ ਪਤਾ ਸੀ ਤੇਰੀਆਂ ਆਦਤਾਂ ਦਾ ਵੀ ਤੂੰ ਆਹ ਕੰਮ ਕਰ ਸਕਦੀ। ਮੈਂ ਨਾ ਕਵਲ ਨੂੰ ਹਸਪੀਟਲ ਛੱਡ ਆਇਆ ਵਾਂ ਉਦਣ ਦਾ ਹੀ। ਪੁੱਛ ਕਿੱਦਣ ਦਾ ਭਲਾ? ਜਿੱਦਣ ਤੂੰ ਸ਼ਹਿਰ ਗਈ ਸੀ ਸੂਟ ਨੂੰ ਲੈਣ, ਮੈਂ ਤੇ ਮੰਮੀ ਗੱਡੀ ਲੱਦ ਕੇ ਨਾ ਹਸਪੀਟਲ ਦਾਖਲ ਕਰਾਏ ਆ। ਅੱਗੇ ਨੂੰ ਭੈਣ ਨੂੰ ਫਰਕ ਵੀ ਆ, ਲੱਤਾਂ ਬਾਹਰ ਹਿਲਾਉਂਦੀ ਅੱਗੇ ਨੂੰ। ਇਹ ਤੂੰ ਤਾਂ ਉਹਦੇ ਕੰਮ ਕਰਨ ਨੂੰ ਕੋਈ ਕਸਰ ਨਹੀਂ ਛੱਡੀ ਇਹਦੀ।
ਨਾ ਮੈਂ ਕੀ ਕੀਤਾ ਵਾ? ਐਵੇਂ ਮੇਰੇ ਸਰਾਣੇ ਰੌਲਾ ਪਾਈ ਜਾਂਦੇ ਈ ਓ।
ਕੁੱਖ ਨਹੀਂ ਕੀਤਾ, ਸਭ ਕੁ ਵੇਖਣ ਡਿਆ ਮੈਂ। ਉਹਨੂੰ ਰੋਣਾ ਘੁੱਟ ਕੇ ਮਾਰਨ ਦੀ ਕੋਸ਼ਿਸ਼ ਕੀਤੀ ਤੂੰ। ਓਏ ਸ਼ਰਮ ਕਰ ਲੈ ਸ਼ਰਮ। ਤੂੰ ਆਪਣੀਆਂ ਆਦਤਾਂ ਤੋਂ ਨਾ ਬਾਜ਼ ਨਾ ਆਈ। ਲਾਜ ਤਾਂ ਤੇਰਾ ਉਹੋ ਹੀ ਆ ਵੀ ਇੱਕ ਹੀ ਆ ਫੜ ਕੇ ਤੈਨੂੰ ਮੈਂ ਬਾਹਲਾ ਛੱਤਾਂ ਤੇ ਦੁਆਲੇ।
ਹਾਏ, ਨਹੀਂ, ਮੈਨੂੰ ਨਾ ਮਾਰਿਓ, ਮੈਂ ਕੁੱਖ ਨਹੀਂ ਕੀਤਾ। ਮੈਨੂੰ ਵੀ ਪਤਾ ਸੀਗਾ ਕਿ ਕਵਲ ਇੱਥੇ ਹੈ ਨਹੀਂ ਆ। ਮੈਂ ਤੇ ਬਾਹਰ ਤੁਹਾਨੂੰ ਵੇਖ ਲਿਆ ਸੀ। ਮੈਂ ਤੁਹਾਨੂੰ ਸਦਾਈ ਬਣਾਉਣ ਡਈ ਸੀਗੀ।
ਤੂੰ ਸ਼ਦਾਈ ਮੈਨੂੰ ਨਹੀਂ, ਸਾਰੇ ਟੱਬਰ ਨੂੰ ਬਣਾਉਣੀ ਆ। ਹੁਣ ਤੇਰਾ ਤਾਂ ਵੀ ਤੇਰਾ ਬਿਲਟ ਫੇਰਾਂ ਦੁਆਲੇ ਦੇ ਮੋਰਾਂ 'ਚ, ਤੇਰਾ ਚਮੜਾ ਹਧੇੜਦਾ ਫੜ ਕੇ।
ਨਹੀਂ, ਮੈਨੂੰ ਮਾਰਿਓ ਨਾ, ਪਲੀਜ਼ ਮੈਨੂੰ ਮਾਰਿਓ ਨਾ, ਇਹਦੀ ਸੱਟ ਬੜੀ ਲੱਗਣੀ ਆ।
ਛੱਟ ਬੜੀ ਲੱਗਣੀ ਆ, ਤੈਨੂੰ ਬੜਾ ਪਤਾ ਬਿਲਟ ਬਾਰੇ ਵੀ ਛੱਟ ਬੜੀ ਲੱਗਣੀ। ਉਹਨੂੰ ਨਹੀਂ ਪਤਾ ਜੇ ਇੱਥੇ ਹੁੰਦੀ ਮਾਰ ਦਿੰਦੀ ਫੇਰ। ਮੁੰਡੇ ਤੂੰ ਮਾਰਨ ਦੀ ਕੋਸ਼ਿਸ਼ ਕੀਤੀ, ਸਾਨੂੰ ਯਾਰ ਦੇ ਕੇ ਤੂੰ ਮਾਰਨ ਦੀ ਕੋਸ਼ਿਸ਼ ਕੀਤੀ, ਤੂੰ ਕਿਹਨੂੰ ਕਿਹਨੂੰ ਮਾਰੇਂਗੀ?
ਨਹੀਂ ਨਹੀਂ, ਤੁਹਾਨੂੰ ਓਦਾਂ ਹੀ ਲੱਗਦਾ ਵਾ, ਮੈਂ ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਨਹੀਂ ਕੀਤੀ।
ਉਹ ਹੁਣ ਤੇ ਮੰਨ ਜਾ ਬੇਵਕੂਫ ਜਨਾਨੀ ਏ, ਕੋਈ ਸ਼ਰਮ ਕਰ ਲੈ ਸ਼ਰਮ। ਤੂੰ ਤੇ ਮੇਰੇ ਸਾਹਮਣੇ ਕਤਲ ਕਰਨ ਡਈ ਸੀ, ਸਰਾਣਾ ਰੱਖ ਕੇ ਇਹਦਾ ਮੂੰਹ ਘੁੱਟਣ ਡਈ ਵੀ ਸਾਹ ਨਾ ਆਵੇ, ਮਰ ਜੇ। ਉਹ ਥੱਲੇ ਹੈ ਨਹੀਂ ਵਿਚਾਰੀ, ਉਹ ਰਜਾਈਆਂ ਪਈਆਂ, ਬਚ ਗਈ। ਜੇ ਆਉਂਦੀ ਤੂੰ ਤਾਂ ਮਾਰਦੀ ਸੀ ਨਾ।
ਹਾਏ ਹਾਏ, ਤੁਹਾਨੂੰ ਏਦਾਂ ਕਿਉਂ ਲੱਗਦਾ ਵਾ ਵੀ ਮੈਂ ਉਹਨੂੰ ਮਾਰਨ ਆਈ ਹਾਂ? ਮੈਂ ਤੇ ਓਦਾਂ ਹੀ ਉਹਦੇ ਸਿਰ ਥੱਲੇ ਸਰਾਣਾ ਦੇਣ ਡਈ, ਤੇ ਜਦੋਂ ਮੈਂ ਖੇਸ ਚੁੱਕ ਕੇ ਵੇਖਿਆ ਤੇ ਉਹ ਥੱਲੇ ਕਵਲ ਹੈ ਹੀ ਨਹੀਂ।
ਤੇ ਜੇ ਥੱਲੇ ਹੁੰਦੀ ਫੇਰ ਵੀ ਰਗਾਂ ਘੁੱਟਦੀਆਂ ਸੀ ਨਾ, ਜੇ ਨਾ ਮੈਂ ਆਉਂਦਾ ਤੇ। ਕੋਈ ਅਕਲ ਕਰ, ਸ਼ਰਮ ਨੂੰ ਹੱਥ ਮਾਰ। ਜਿੰਜ ਤੂੰ ਇਹ ਘਰ ਚ ਵਾ ਨਾ, ਇੱਥੇ ਸਭ ਕੁਝ ਨਹੀਂ ਠੀਕ ਹੋ ਸਕਦਾ। ਪਹਿਲਾਂ ਤਾਂ ਮੁੰਡੇ ਮਗਰ ਪਈ ਸੀ, ਹੱਥ ਧੋ ਕੇ ਵੀ ਉਹਨੂੰ ਮਾਰ ਦੇਣਾ, ਉਹ ਬਚਾ ਲਿਆ।
ਮੈਂ ਨਹੀਂ ਆ ਵੀ ਹੱਦ ਹੀ ਹੋ ਗਈ ਤੁਹਾਡੇ ਵਾਲੀ। ਜੇ ਤੁਸੀਂ ਮੈਨੂੰ ਇਸ ਘਰ ਦੇ ਵਿੱਚ ਨਹੀਂ ਨਾ ਬਰਦਾਸ਼ਤ ਕਰ ਸਕਦੇ ਤੇ ਨਾ ਕਰੋ, ਪਰ ਮੈਨੂੰ ਇੱਕ ਗੱਲ ਦਾ ਪਤਾ ਵਾ, ਤੁਸੀਂ ਆਪਣੇ ਨਿਆਣਿਆਂ ਦੇ ਨਾਲ, ਸਾਡੇ ਨਾਲ ਕੋਈ ਪਿਆਰ ਨਹੀਂ ਕਰਦੇ। ਤੁਹਾਨੂੰ ਸਿਰਫ ਨਾ ਇਸ ਘਰ ਦੇ ਵਿੱਚ ਨਾ ਕਵਲ ਦਾ ਹੀ ਮੁੰਡਾ ਦਿਖਦਾ ਵਾ, ਉਹਨੂੰ ਹੀ ਲੈ ਕੇ ਚੁੱਕੀ ਫਿਰਦੇ ਰਹਿੰਦੇ ਈ ਓ। ਕਦੀ ਉਹਨੂੰ ਕੁਛ ਦਵਾ ਦੇ, ਕਦੀ ਉਹਨੂੰ ਕੁਛ ਦਵਾ ਦੇ। ਆਪਣੇ ਨਿਆਣਿਆਂ ਦਾ ਤੇ ਤੁਹਾਨੂੰ ਮਾਸਾ ਖਿਆਲ ਨਹੀਂ ਹੈਗਾ।
ਉਹ ਤੈਨੂੰ ਜਾਪਦਾ ਵਾ ਕਿਉਂਕਿ ਇਹ ਜਿਹੜੇ ਵਿਚਾਰ ਆ ਨਾ ਤੇਰੇ ਦਿਮਾਗ ਦੇ ਵਿੱਚ ਵਾ, ਜੋ ਤੇਰੇ ਦਿਮਾਗ 'ਚ ਸ਼ੈਤਾਨ ਸੋਚਦਾ ਰਹਿੰਦਾ ਨਾ, ਉਹਦੇ ਆਧਾਰ ਤੇ ਗੱਲਾਂ ਕਰਦੀ ਆ। ਮੈਂ ਕਦੀ ਨਹੀਂ ਫਰਕ ਸਮਝਿਆ। ਮੈਂ ਨਿਆਣੇ ਪੜਾਉਂਦਾ ਲਿਖਾਉਂਦਾ ਕੌਣ ਆ? ਫੀਸਾਂ ਕੌਣ ਤਾਰਦਾ? ਖਾਣ ਨੂੰ ਕੌਣ ਦਿੰਦਾ ਨਿਆਣੇ ਲਿਆ ਕੇ? ਜਿਹੜੀ ਚੀਜ਼ ਮੰਗਦੇ ਉਸੇ ਦਿੰਦਾ ਬੱਚਿਆਂ ਲਿਆ ਕੇ। ਕਦੀ ਮੈਂ ਮੇਰੇ ਤੇ ਨਹੀਂ ਕੀਤੀ। ਨਾਲੇ ਕਵਲ ਦੇ ਮੁੰਡੇ ਪਤਾ ਮੈਂ ਕਿਉਂ ਕਰਦਾ ਵੀ ਕਵਲ ਨਾ ਸਮਝੇ ਵੀ ਮੇਰੇ ਬੱਚਿਆਂ ਨੂੰ ਕੋਈ ਦੁਪਰਾ ਸਮਝਦਾ ਵਾ ਵੀ ਉੱਥੋਂ ਧੱਕੇ ਖਾਂਦੇ ਆਏ ਆ ਤੇ ਇੱਥੇ ਧੱਕੇ ਨਾ ਖਾਣ। ਮੈਂ ਮੇਰੇ ਤੇਰੇ ਬੱਚਿਆਂ ਨਹੀਂ ਕਰਦਾ ਤੇਰੇ ਵਾਂਗੂ।
ਅੱਛਾ, ਮੇਰ ਤੇਰ ਨਹੀਂ ਕਰਦੇ। ਕਵਲ ਦੇ ਬੱਚੇ ਦਾ ਬੜਾ ਫਿਕਰ ਵਾ ਤੇ ਆਪਣੀ ਧੀ ਦਾ ਕੀ ਆ? ਉਹਦਾ ਤੇ ਤੁਹਾਨੂੰ ਮਾਸਾ ਫਿਕਰ ਨਹੀਂ ਹੈਗਾ ਵੀ ਮੇਰੀ ਵੀ ਇੱਕ ਧੀ ਆ, ਉਹਨੂੰ ਵੀ ਕਿਸੇ ਨੇ ਗੱਲ ਨਾਲ ਲਾਉਣਾ ਵਾ। ਉਹਨੂੰ ਕਦੀ ਪੁੱਛਿਆ ਵਾ ਵੀ ਪੁੱਤ ਅੱਜ ਸਕੂਲ 'ਚ ਕੀ ਪੜਿਆ ਵਾ, ਕੀ ਹੋਇਆ ਵਾ, ਕੀ ਦੱਸਿਆ ਤੈਨੂੰ ਟੀਚਰਾਂ ਨੇ? ਨਾ, ਇਹਨੂੰ ਮਾਰ ਜਦੋਂ ਉਹ ਸਕੂਲ ਆਉਂਦਾ ਤੇ ਐਨ ਕਲਾਵਿਆਂ 'ਚ ਲੈ ਕੇ, ਜੱਫੀਆਂ 'ਚ ਲੈ ਲੈ ਕੇ ਬਹਿਣਾ ਵਾ, ਇਹਦਾ ਬੜਾ ਹੇਜ ਆਉਂਦਾ ਵਾ, ਆਪਣੇ ਬੱਚੇ ਦਾ ਨਹੀਂ ਆਉਂਦਾ।
ਸਕੂਲੇ ਕੌਣ ਜਾਣਾ? ਤੂੰ ਜਾਣਾ ਕਿ ਮੈਂ ਜਾਣਾ? ਸਕੂਲੇ ਫੀਸ ਤਾਰਨ ਮੈਂ ਜਾਣਾ। ਨਾਲੇ ਧੀ ਨੂੰ ਪੁੱਛ ਵੀ ਉਹਦਾ ਪਿਓ ਕਰਦਾ ਨਾ ਕਿ ਨਹੀਂ। ਤੂੰ ਬਹੁਤ ਕਰਦੀ ਆ। ਨਾਲੇ ਨਾ ਆੜੇ ਵਿਚਾਰ ਨਾ ਆਪਣੇ ਕੋਲ ਰੱਖ, ਮੇਰੀ ਧੀ ਦਿਮਾਗ ਫਿੱਟ ਨਾ ਕਰਦੀ ਮੇਰੇ ਖਿਲਾਫ ਚੰਗਾ, ਤੇ ਤੂੰ ਆਪਣੇ ਕੋਲ ਰੱਖ ਚੰਗੇ ਇਹ ਵਿਚਾਰ।
ਮੇਰੇ ਫਿੱਟ ਕਰਨਾ ਕੁਛ ਨਹੀਂ ਹੁੰਦਾ, ਮੇਰਾ ਮੂੰਹ ਬੰਦ ਕੀਤਿਆਂ ਕੁਛ ਨਹੀਂ ਹੋਣਾ। ਬੱਚੇ ਜੋ ਵੇਂਦੇ ਆ ਨਾ, ਸਭ ਕੁਝ ਸਹੀ ਕਰਦੇ ਆ। ਫਿਰ ਬੱਚੇ ਮੂੰਹ ਪਾੜ ਕੇ ਕਹਿ ਵੀ ਦਿੰਦੇ ਆ ਵੀ ਪਾਪਾ ਤੁਸੀਂ ਉਹਦੇ ਨਾਲ ਕਰਦੇ ਹੀ ਹੋ ਤੇ ਮੇਰੇ ਨਾਲ ਕਿਉਂ ਨਹੀਂ ਪਿਆਰ ਕਰਦੇ?
ਇੱਕ ਕੰਮ ਕਰਿਆ ਕਰ, ਜਦੋਂ ਇਹ ਜਿਹਾ ਕਰਮ ਕਰਦੀ ਨਾ ਮਾੜਾ, ਲਾਗੇ ਧੀ ਨੂੰ ਘਲਿਆਇਆ ਕਰ, ਉਹ ਵੇਖ ਵੀ ਚੰਗਾ ਕਰਮ ਸਿੱਖਦੀ ਕਿ ਮਾੜਾ ਸਿੱਖਦੀ ਆ।
ਮੈਂ ਕੋਈ ਮਾੜਾ ਕਰਮ ਨਹੀਂ ਕਰਦੀ, ਠੀਕ ਆ ਨਾ?
ਮਾਂ ਦੀ ਇਹ ਧੀਏ, ਤੈਨੂੰ ਕੁੱਟ ਕੇ ਵੇਖ ਲਿਆ, ਛਤਰੇ ਤੂੰ ਬੁੱਲ ਖਾਦੇ, ਸਮਝਾ ਵੀ ਲਿਆ, ਮੱਥਾ ਮਾਰ ਲਿਆ, ਠੀਕਰੀਆਂ ਭਾਲੀਏ, ਪਰ ਤੂੰ ਨਹੀਂ ਸਮਝੀ। ਪਤਾ ਨਹੀਂ ਕਿਹੜੀ ਮਿੱਟੀ ਦੀ ਬਣਾਇਆ ਤੂੰ ਰੱਬ ਨੇ ਤੈਨੂੰ। ਪਰ ਹੁਣ ਨਾ ਮੇਰੀ ਭੈਣ ਗਈ ਆ 5-10 ਦਿਨਾਂ ਲਈ ਹਸਪੀਟਲ, ਜੋ ਤੂੰ ਕਰਨਾ ਨਾ ਕਰਕੇ ਵੇਖ ਲੈ ਚੰਗਾ। ਇੰਨਾ ਦਿਮਾਗ ਮੋਟਾ ਜਾਂਦਾ ਨਾ, ਸਿੱਧੇ ਪਾਸੇ ਰਹੀਏ ਉਲਟ ਪਾਸੇ ਜਾਂਦੀ ਆ। ਇਹ ਛੱਤਰ ਖਾਂਦੀ ਰਵੇ ਤੇ ਚੰਗਾ ਵਾ।
ਗੁਰਨਾਮ, ਵੇਖ ਲੈ, ਇਹ ਆਪਣੀਆਂ ਆਦਤਾਂ ਤੋਂ ਬਾਜ ਨਹੀਂ ਇਹ ਆਉਂਦੀ। ਲੱਗੀ ਏ ਫੇਰ ਉਹੀ ਕੰਮ ਕਰਨ। ਅਸੀਂ ਚੰਗਾ ਜਿਹਾ ਟਾਈਮ ਨਾਲ ਆਪਣਾ ਵੇਲਾ ਸਾਂਭ ਲਿਆ, ਅਸੀਂ ਹਸਪਤਾਲ ਤੇਰੀ ਭੈਣ ਨੂੰ ਦਾਖਲ ਕਰਾਏ, ਨਹੀਂ ਤੇ ਇਹਨੇ ਤੇ ਉਹ ਲੱਗੀ ਫੇਰ ਚੰਦ ਚੜ੍ਹਨ। ਇਹਨੇ ਦਵਾਈ 'ਚ ਜ਼ਰੂਰ ਹੇਰਾ ਫੇਰੀ ਕੋਈ ਨਾ ਕੋਈ ਕੀਤੀ ਹੋਊਗੀ। ਚੰਗ ਸ਼ੁਕਰ ਤੇਰੀ ਮਾਸੀ ਉੱਥੇ ਬੈਠੀ ਆ, ਉਹ ਇਹੋ ਆਂਦੀ ਤੁਸੀਂ ਆਪਣਾ ਘਰ ਸਾਂਭੋ, ਤੁਸੀਂ ਇੱਥੇ ਦਾ ਕੋਈ ਫਿਕਰ ਨਾ ਕਰੋ।
ਤੇ ਹੋਰ ਮਾਤਾ, ਇਹ ਜਨਾਨੀ ਨਾ ਸੁਧਰ ਨਹੀਂ ਸਕਦੀ, ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦੀ। ਇਹ ਛੱਤਰ ਖਾਂਦੀ ਰਵੇ ਚੰਗਾ ਵਾ। ਬਚ ਗਈ ਮੇਰੇ ਕੋ ਫੇਰ ਡੱਬੀ ਤਰਲੇ ਕਰਨ, ਇਹ ਹੁਣ ਬਿਲਟ ਵਗਣੀ ਦਿਵਾਲੇ ਇਹਦੇ।
ਗੁਰਨਾਮ ਡਾਕਟਰ ਆਂਦੇ ਆ ਮਾੜੀਆਂ ਮੋਟੀਆਂ ਲੱਤਾਂ ਬਾਹਾਂ ਹਿਲਾਉਣ ਡੈ ਪਈ। ਮੈਨੂੰ ਤੇ ਇੰਨੀ ਬੜੀ ਖੁਸ਼ੀ ਹੈ, ਚਲੋ ਠੀਕ ਹੋ ਜਾਊਗੀ ਛੇਤੀ। ਤੂੰ ਆਂਦੇ ਛੇਤੀ ਹੋ ਜਾਣਾ ਠੀਕ, ਮੈਨੂੰ ਇੰਨਾ ਹੀ ਬੜਾ ਖੁਸ਼ ਹਾਂ ਮੈਂ। ਚਲੋ ਆਪਣੀ ਆਊ ਘਰ, ਆਪਣਾ ਬੱਚਾ ਸਾਂਭੂ, ਆਪਣੀਆਂ ਨਾ ਵੀ ਆਊ ਤੇ ਇਹ ਤੋਂ ਵੱਖ ਦੋ ਰੋਟੀਆਂ ਪਕਾ ਲੂਗੀ, ਹੋਰ ਫਿਰ ਕੀ ਕਰਨਾ।
ਤੇ ਹੋਰ ਮਾਤਾ, ਅਸੀਂ ਵੀ ਟੈਨਸ਼ਨ ਫ੍ਰੀ ਆਵਾਂਗੇ, ਆਪਣਾ ਬੱਚਾ ਸਾਂਭੂ। ਤੇ ਆੜੀ ਰੋਜ਼ ਦੀ ਕਿਚ ਕਿਚ ਨਾ ਸਾਡੇ ਕਪੱਤ ਪੈਂਦਾ, ਇਹ ਮੁੱਕੂਗਾ। ਨਹੀਂ ਤਾਂ ਸਾਡੇ ਘਰ ਨਾ ਮਰ ਜਾਣਾ ਕਿਸੇ ਨੇ, ਜਾਂ ਇਹਨੇ ਮਰ ਜਾਣਾ ਜਾਂ ਸਾਡੇ ਚੋਂ ਮਰ ਜਾਣਾ ਕੋਈ।
ਕੁਛ ਨਾ ਕੁਛ ਹੋਊਗਾ ਇੱਥੇ। ਅਸੀਂ ਮੈਂ ਵੱਖਰੀ ਕਰ ਦੇਣੀ ਆਈ ਤੇ ਚਾਹੇ ਮੈਂ ਆਪਣੀ ਧੀ ਵੱਲ ਹੋ ਜਾਣਾ ਵਾ। ਅਸੀਂ ਮਾਵਾਂ ਧੀਆਂ ਪਕਾਵਾਂਗੇ ਤੇ ਖਾਵਾਂਗੇ, ਤੁਸੀਂ ਤਾਂ ਆਪਣੀ ਪਕਾਏ ਲੈ ਖਾ ਲੈ।
ਉਹ ਜੇ ਸੱਚ ਪੁੱਛਦੀ ਨੀ ਮਾਤਾ, ਮੈਂ ਆਪ ਬਹੁਤ ਦੁਖੀ ਹੋ ਜਨਾਨੀ ਤੋਂ। ਇਹ ਪਤਾ ਨਹੀਂ ਕਦੋਂ ਸੁਧਰਨੀ ਆ, ਮੇਰੇ ਪੱਲੇ ਪੈ ਗਈ ਆ।
ਪੁੱਤ ਜੇ ਤੂੰ ਦੁਖੀ ਆ ਨਾ, ਦੁਖੀ ਮੈਂ ਵੀ ਬੜੀ ਆ। ਕੋ ਤੇਰੇ ਹੱਥੋਂ ਦੁਖੀ, ਕੋ ਧੀ ਦੇ ਹੱਥੋਂ ਦੁਖੀ, ਮੈਂ ਕਿਹੜੀ ਸੌਖੀ ਆ? ਮੇਰਾ ਵੀ ਕਾਲਜਾ ਪੁੱਛ ਕੇ ਵੇਖੋ ਕਿਤੇ।
ਹਾਏ ਰੱਬਾ, ਇੱਕ ਤੇ ਲੋਹੇ ਦੇ ਦਰਵਾਜ਼ਿਆਂ ਦਾ ਵੀ ਕੋਈ ਨੀ ਹਾਲ, ਖੱਪ ਗਈ ਆ। ਲੱਕੜ ਦਾ ਹੁੰਦਾ ਤੇ ਭਾਵੇਂ ਮੈਂ ਭੰਨ ਤੋੜ ਹੀ ਲੈਂਦੀ। ਆਖ ਦਿੰਦੇ ਜੀ ਲੋਹੇ ਦੇ ਦਰਵਾਜ਼ਿਆਂ ਦੀ ਸੇਫਟੀ ਆ। ਆ ਤੇ ਨਵਾਂ ਹੀ ਸਿਆਪਾ ਪੈ ਗਿਆ। ਨਖੱਤੇ ਮੈਨੂੰ ਬੰਦ ਕਰਕੇ ਤੇ ਗਾਂਹ ਗਏ। ਨਾ ਮੈਂ ਕਦੇ ਕਿਸੇ ਨੂੰ ਗਲੀ ਗਵਾਂਢ ਹੀ ਦੱਸਣ ਜੋਗੀ। ਜੇ ਮੈਂ ਕਿਸੇ ਗਲੀ ਗਵਾਂਢ ਕਿਸੇ ਨੂੰ ਦੱਸ ਦਿੰਦੀ ਤੇ ਮੇਰੀ ਤੇ ਬੇਇੱਜ਼ਤੀ ਬੜੀ ਹੋ ਜਾਣੀ ਸੀ, ਆਖਣਾ ਕੁੜਮ ਅੰਦਰ ਦੇ ਗਏ ਆ। ਮੈਂ ਤੇ ਬੜੀ ਕਸੂਤੀ ਫਸ ਗਈ ਆ। ਹੁਣ ਏਦਾਂ ਕਰਦੀ ਆ, ਗੁਰਮੀਤ ਨੂੰ ਹੀ ਫੋਨ ਲਾਉਣੀ ਆ। ਗਲੀ 'ਚ ਤੇ ਮੈਂ ਕਿਸੇ ਨੂੰ ਨਹੀਂ ਦੱਸਣਾ। ਹਾਏ ਹਾਏ ਰੱਬਾ, ਫੋਨ ਵੀ ਨੀ ਲੱਗਣ ਡਿਆ। ਲੱਗ ਗਿਆ, ਲੱਗ ਗਿਆ। ਇੱਕ ਦਿਨ ਇਹ ਕੁੜੀ ਛੇਤੀ ਫੋਨ ਨਹੀਂ ਚੁੱਕਦੀ, ਜਦੋਂ ਪੇਕੇ ਚਲ ਜਾਂਦੀ ਹੈ ਨਾ, ਉਦੋਂ ਨਹੀਂ ਛੇਤੀ ਫੋਨ ਵੱਲ ਵੇਖਣਾ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਮਸਾਂ ਹੀ ਕਿਤੇ ਫੋਨ ਚੁੱਕਿਆ।
ਹੋਰ ਸੁਣਾਓ, ਕੀ ਹਾਲ ਆ?
ਹਾਂ ਵਧੀਆ ਆਪਣਾ ਵੀ, ਤੂੰ ਦੱਸ।
ਹਾਂ, ਮੈਂ ਵੀ ਵਧੀਆ, ਮੇਰਾ ਵੀ।
ਤੇ ਚੱਲ ਫਿਰ ਘਰ ਨੂੰ ਕਦੋਂ ਆਉਣਾ ਵਾ?
ਮੰਮੀ, ਮੈਂ ਤਾਂ ਤੁਹਾਨੂੰ ਕਹਿ ਕੇ ਗਈ ਆ ਕਿ ਮੈਂ 2-3 ਦਿਨ ਰਹਿਣਾ ਵਾ, ਤੇ ਤੁਸੀਂ ਮੇਰੇ ਮਗਰੇ ਫੋਨ ਕਰਨ ਲੱਗ ਪਏ ਕਿ ਆ ਜਾ। ਮੈਂ ਨਹੀਂ ਅਜੇ ਆਉਣਾ ਹੈਗਾ।
ਨਹੀਂ ਰਹਿਣਾ ਤੇ ਤੂੰ ਹੈਗਾ ਹੀ, ਮੈਂ ਅੰਦਰ ਬੰਦ ਹੋ ਗਈ ਆ, ਮੈਂ ਦੱਸ ਕਿੱਦਾਂ ਨਿਕਲਾਂ? ਉਹ ਲੋਹੇ ਦੀ ਗਰਿੱਲ ਵਾ, ਨਾ ਕਿਤੇ ਅੰਦਰਾ ਟੁੱਟਣ ਜੋਗੀ, ਜੇ ਲੱਕੜ ਦਾ ਹੁੰਦਾ ਤਾਂ ਭਾਵੇਂ ਮੈਂ ਤੋੜ ਕੇ ਨਿਕਲ ਆਉਂਦੀ ਬਾਹਰ।
ਹੈਂ, ਅੰਦਰ ਆ ਗਏ? ਕਿੱਦਾਂ ਬੰਦ ਹੋ ਗਏ ਅੰਦਰ?
ਨਹੀਂ ਬੰਦ ਹੋ ਗਏ ਤੈਨੂੰ ਕਹੇ, ਜੇ ਹੋ ਗਏ ਤੇ ਫੇਰ ਹੁਣ ਤੂੰ ਆਣ ਕੇ ਬਾਕੀ ਸਾਰੀਆਂ ਇੱਥੇ ਗੱਲਾਂ ਮੈਂ ਤੈਨੂੰ ਦੱਸੂਗੀ, ਸਾਰਾ ਕੁਝ ਫੋਨ ਤੇ ਨਹੀਂ ਦੱਸਿਆ ਜਾਂਦਾ ਹੁੰਦਾ।
ਤੇ ਮੈਂ ਹੁਣ ਐਡੀ ਛੇਤੀ ਕਿੱਦਾਂ ਆ ਜਾਵਾਂ?
ਦੱਸਾਂ ਦੀ ਕਿੱਦਾਂ ਆ ਜਾ, ਸਕੂਟਰੀ ਤੇਰੇ ਕੋਲ ਵਾ, 10 ਮਿੰਟਾਂ ਦਾ ਰਾਹ ਤੇਰੇ ਪੇਕਿਆਂ ਦਾ, ਮਿੰਟੋ ਮਿੰਟੀ ਆਣ ਕੇ ਤੇ ਮੈਨੂੰ ਅੰਦਰੋਂ ਕੱਢ। ਮੈਂ ਤੇ ਗਲੀ ਗਵਾਂਢ ਵੀ ਨਹੀਂ ਦੱਸਣ ਜੋਗੀ ਰਹਿ ਗਈ, ਤੇ ਕਿਤੇ ਕਿਸੇ ਨੂੰ ਫੋਨ ਨਾ ਕਰਦੀ ਵੀ ਮੰਮੀ ਦਾ ਬਾਹਰੋਂ ਦਰਵਾਜ਼ਾ ਖੋਲ ਆਓ ਤੇ ਮੈਨੂੰ ਨਾ ਹੀ ਆਉਣਾ ਪਵੇ। ਮੈਂ ਨਹੀਂ ਬਾਹਰ ਕਿਸੇ ਨੂੰ ਦੱਸ ਸਕਦੀ। ਬਾਕੀ ਗੱਲ ਤੈਨੂੰ ਮੈਂ ਸਾਰੀ ਇੱਥੇ ਆਣ ਕੇ ਦੱਸੂਗੀ।
ਚੱਲ ਠੀਕ ਆ ਮੰਮੀ, ਆ ਜਾਨੀ ਆ ਫਿਰ। ਮਸਾਂ ਘਰੋਂ ਨਿਕਲੀ ਦਾ ਵਾ ਤੇ ਮਗਰੇ ਫੋਨ ਕਰ ਦਿੰਦੇ ਆ, ਆ ਜਾ।
ਕੋਈ ਨੀ ਹਾਲ ਕੁੜੀ ਦਾ। ਵੀ ਦੱਸ, ਜੇ ਮੈਂ ਤੈਨੂੰ ਕਹਿਣ ਡਈ ਆ ਜਾ ਤੇ ਸਗੋਂ ਗਾੜੀ ਭਾਰਾਂ ਤੇ ਪੈਂਦੀ ਆ। ਘਰ ਤੇ ਆਪਣੇ ਹੀ ਆਉਣਾ ਵਾ, ਭਾਵੇਂ ਹੋਰ 4 ਦਿਨ ਰਹਿ ਲਾ। ਹਾਏ ਹਾਏ ਰੱਬਾ, ਕੀ ਕਰਾਂ ਮੈਂ ਤਾਂ ਨਹੀਂ। ਗੁਰਮੀਤ ਹੁਣ ਛੇਤੀ ਆ ਜੇ, ਮੇਰਾ ਤੇ ਇੱਥੇ ਬੈਠੀ ਦਾ ਟਾਈਮ ਪਾਸ ਨਹੀਂ ਹੋਣ ਡਿਆ। ਮੇਰੇ ਵਰਗੀ ਨੂੰ ਤਾਂ ਦੋਵਾਂ ਚਵਾਂ ਸਹੇਲੀਆਂ ਨਾਲ ਜਿੰਨਾ ਚਿਰ ਗੱਲਾਂ ਨਾ ਕਰ ਲਈਆਂ ਤਾਂ ਉਨਾ ਚਿਰ ਤੇ ਢਿੱਡ ਨਹੀਂ ਹੌਲਾ ਹੁੰਦਾ। ਅੱਜ ਮੈਂ ਅੰਦਰ ਤੜੀ ਆ ਕੱਲੀ, ਪਤਾ ਨਹੀਂ ਕਦੋਂ ਆਉਣਾ। ਕੀ ਕਰਾਂ ਹੁਣ? ਏਦਾਂ ਕਰਦੀ ਆ, ਘੜੀ ਟਾਈਮ ਪਾਸ ਹੀ ਕਰਦੀ ਆ, pannutvv ਵਾਲਿਆਂ ਦੀ ਵੀਡੀਓ ਵੇਖਨੀ ਆ। ਇੱਕ ਤੇ ਨਾ ਉਹਦੇ 'ਚ ਵੀ ਉਹਨਾਂ ਵਰਗੀ ਚੜੇਲ ਜੀ ਹੈਗੀ ਆ, ਲੜਦੀ ਰਹਿੰਦੀ ਹਰ ਵਕਤ ਹੀ।
ਹਾਏ ਰੱਬਾ, ਮੈਨੂੰ ਤੇ ਸਮਝ ਨਹੀਂ ਆਉਂਦੀ। ਇਸ ਘਰ ਦੇ ਵਿੱਚ ਨਾ ਮੇਰੀ ਕੋਈ ਭੁਗਤ ਨਹੀਂ ਹੈਗੀ। ਹਾਏ ਹਾਏ, ਭੈਣ ਦਾ ਫੋਨ ਹੈ, ਇਹਨੇ ਕੀ ਕਹਿਣਾ ਵਾ?
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ। ਹੋਰ ਸੁਣਾ, ਕੀ ਹਾਲ ਚਾਲ ਆ ਰਾਜਵਿੰਦਰ?
ਬਸ ਵਧੀਆ, ਤੁਸੀਂ ਸੁਣਾਓ?
ਆਪਣਾ ਵੀ ਠੀਕ ਠਾਕ।
ਹੋਰ ਘਰ ਪਰਿਵਾਰ ਠੀਕ ਠਾਕ ਆ?
ਹਾਂ, ਸਭ ਠੀਕ ਠਾਕ। ਤੂੰ ਸੁਣਾ, ਕੀ ਹਾਲ ਚਾਲ ਆ?
ਹਾਲ ਚਾਲ ਤੇ ਭੈਣ ਵਧੀਆ ਵਾ।
ਅੱਛਾ।
ਬਸ ਮੈਨੂੰ ਤੇਰੇ ਤੱਕ ਇੱਕ ਨਿੱਕਾ ਜਿਹਾ ਕੰਮ ਵਾ।
ਕੰਮ ਵਾ? ਉਹ ਕਿਹੜਾ?
ਉਹ ਇਹ ਆ ਕਿ ਤੁਹਾਨੂੰ ਪਤਾ ਕੁੜੀ ਵਿਆਹੀ ਸੀ ਤੇ ਹੁਣ ਮੁੰਡਾ ਬੁਲਟ ਮੰਗਣ ਡਿਆ ਵਾ। ਤੇ ਮੈਂ ਕਹਿਣ ਡਈ ਸੀ ਥੋੜੀ ਬਹੁਤੀ ਤੁਸੀਂ ਮਦਦ ਕਰ ਦਿੰਦੇ ਮੇਰੀ।
ਹੈਂ? ਤੇਰੀ ਮਦਦ? ਬੁਲਟ ਮੰਗਣ ਡਿਆ? ਉਹ ਕਿਉਂ? ਉਦੋਂ ਤਾਂ ਤੁਸੀਂ ਫਟਾਫਟ ਵਿਆਹ ਕੀਤਾ ਸੀਗਾ ਵੀ ਉਹਨਾਂ ਨੂੰ ਕੋਈ ਲਾਲਚ ਹੀ ਨਹੀਂ ਹੈਗਾ।
ਹੋਰ ਉਹ ਤੇ ਕਹਿੰਦੇ ਸੀ ਵੀ ਕੁੱਖ ਨਹੀਂ ਚਾਹੀਦਾ, ਹੁਣ ਕੁੜੀ ਨੂੰ ਤੰਗ ਪਰੇਸ਼ਾਨ ਕਰਦੇ ਆ ਵੀ ਅਖੇ ਆਪਣੇ ਪੇਕਿਆਂ ਨੂੰ ਕਹਿ ਮੋਟਰਸਾਈਕਲ ਚਾਹੀਦਾ ਬੁਲਟ, ਤੇ ਹੁਣ ਫਿਰ ਉਹਨੂੰ ਤੰਗ ਕਰਨ ਡਿਆ, ਤਾਂ ਕਰਕੇ ਸਾਡੀ ਇੰਨੀ ਗੁੰਜਾਇਸ਼ ਨਹੀਂ ਪੈਣ ਡਈ। ਥੋੜ੍ਹ ਬਹੁਤ ਤਾਂ ਮੇਰੇ ਕੋਲ ਚਲੋ ਹੈਗਾ ਵਾ, ਮੈਂ ਕਿਹਾ ਚਲੋ ਥੋੜੇ ਬਹੁਤੇ ਤੁਸੀਂ ਕਰ ਦਿੰਦੇ, ਫਿਰ ਆਪਾਂ ਤੁਹਾਨੂੰ ਮੋੜ ਦਾਂਗੇ।
ਲੈ ਬਾਊ, ਪੈਸਿਆਂ ਵੱਲੋਂ ਨਾ ਤੇ ਕੋਈ ਨਹੀਂ ਹੈਗੀ। ਤੈਨੂੰ ਪਤਾ ਹੀ ਆ, ਮੇਰੀ ਨਨਾਣ ਇੱਥੇ ਆਈ ਸੀਗੀ ਤੇ ਉਹਦੇ ਸੱਟ ਲੱਗ ਗਈ ਤੇ ਸਾਡਾ ਤੇ ਉਹਦੇ ਉੱਤੇ ਹੀ ਪੈਸਾ ਬੜਾ ਲੱਗ ਗਿਆ ਵਾ, ਤੇ ਸਾਡਾ ਤੇ ਹੁਣ ਜ਼ੋਰ ਨਹੀਂ ਪੈਣਾ। ਜੇ ਹੁੰਦੇ ਤੇ ਮੈਂ ਤੈਨੂੰ ਜ਼ਰੂਰ ਕਰ ਦੇਣੇ ਸੀਗੇ।
ਦੀਦੀ, ਮੈਨੂੰ ਤੇਰੇ ਤੱਕ ਹੀ ਤਾਂ ਆਸ ਸੀ ਤੇ ਤੁਸੀਂ ਵੀ ਨਾਂਹ ਨੁੱਕਰ ਕਰੀ ਜਾਣ ਡੇ ਆ। ਦੱਸ ਫਿਰ ਮੈਂ ਕਿਹਤੋਂ ਪੁੱਛਾਂ?
ਚੱਲ ਕੋਈ ਗੱਲ ਨਹੀਂ ਪੁੱਤ, ਮੈਂ ਤੇਰੇ ਨਾ ਭਾਜੀ ਨਾਲ ਗੱਲ ਕਰੂੰਗੀ। ਜੇ ਤੇ ਉਹ ਮੰਨ ਗਏ ਫਿਰ ਤੇ ਜ਼ਰੂਰ ਹੋ ਜਾਣਗੇ, ਤੇ ਜੇ ਉਹਨਾਂ ਨੇ ਨਾ ਕਰਤੀ ਨਾ ਤੇ ਫੇਰ ਬਾਊ ਮੁਸ਼ਕਲ ਈ ਓ।
ਚਲੋ ਏਦਾਂ ਕਰਿਓ, ਫਿਰ ਭਾਜੀ ਆਉਂਦੇ ਆ ਨਾ, ਉਹਨਾਂ ਨੂੰ ਪੁੱਛ ਕੇ ਨਾ ਤੇ ਮੈਨੂੰ ਦੱਸ ਦਿਓ, ਇੱਕ ਦੋ ਦਿਨਾਂ ਤੱਕ ਮੈਨੂੰ ਦੱਸ ਦਿਓ, ਹੈਂ।
ਚੱਲ ਠੀਕ ਆ ਬਾਊ, ਦੱਸ ਦੂੰਗੀ ਮੈਂ।
ਚਲੋ ਠੀਕ ਆ ਫਿਰ।
ਚੰਗਾ। ਹਾਏ ਰੱਬਾ, ਆਹ ਕੀ ਨਵੀਂ ਮੁਸੀਬਤ ਪੈ ਗਈ ਐ। ਇਹਨਾਂ ਨੇ ਕਿੱਥੋਂ ਪੈਸਿਆਂ ਨੂੰ ਹਾਂ ਕਰਨੀ ਆ? ਕੋਲ ਤੇ ਇਹਨਾਂ ਦੇ ਹੈ ਹੀ ਨਹੀਂ ਕੁਛ ਵੀ। ਮੈਨੂੰ ਵੀ ਪਤਾ ਵਾ ਕਿ ਭੈਣ ਤੇ ਲੱਗਣ ਡਏ ਆ, ਪਰ ਹੁਣ ਕਰਾਂ ਕੀ? ਇੱਧਰ ਵੀ ਮੇਰੇ ਨੱਕ ਦਾ ਸਵਾਲ ਆ। ਜੇ ਮੈਂ ਪੈਸੇ ਨਾ ਦਿੱਤੇ ਨਾ, ਮੇਰੀ ਤੇ ਬੇਇੱਜ਼ਤੀ ਹੋ ਜਾਣੀ ਆ। ਏਦਾਂ ਕਰਦੀ ਆ, ਪੁੱਛਦੀ ਆ ਜਾ ਕੇ ਇਹਨਾਂ ਨੂੰ, ਖਣੀ ਮੰਨ ਹੀ ਜਾਣ।
ਚੱਲ ਨੀ ਸ਼ੁਕਰ ਵਾ ਕਿਤੇ ਆ ਗਈ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਪਾਣੀ ਲਿਆਵਾਂ?
ਪਾਣੀ ਮੈਂ ਕਿਹੜੀ ਇੱਥੇ ਜੇ ਬੈਠੀ ਆ ਜੇਲ੍ਹ ਦੇ ਵਿੱਚ, ਪਾਣੀ ਆ ਫਰਿੱਜ ਲੱਗੀ, ਮੈਂ ਪੀ ਲਿਆ ਵਾ।
ਮੈਂ ਕੀ ਪਤਾ ਤੂੰ ਟੈਨਸ਼ਨ ਚ ਪੀਤਾ ਕਿ ਨਹੀਂ ਪੀਤਾ, ਤੇ ਬਾਹਰ ਨਾਲੇ ਚੋਰ ਚਪੱਟ ਬੂਹਾ ਖੁੱਲਾ ਵਾ ਤੇ ਆਹ ਕਿੱਦਾਂ ਬੰਦ ਹੋ ਗਿਆ ਵਾ?
ਨਹੀਂ ਇਹ ਵੀ ਏਦਾਂ ਹੀ ਬੰਦ ਹੋ ਗਿਆ। ਇਹ ਤੋਂ ਆਉਂਦਿਆਂ ਕਨੂਆ ਕੱਢਣ ਦਾ ਵੀ ਬਹਿ ਜਾ, ਦੱਸਦੀ ਆ ਸਾਰਾ ਕੁਝ ਤੈਨੂੰ।
ਤੇ ਮੈਨੂੰ ਤੇ ਟੈਨਸ਼ਨ ਲੱਗ ਗਈ ਉੱਥੇ, ਮਗਰੇ ਤੁਸੀਂ ਫੋਨ ਕਰਤਾ ਕਿ ਛੇਤੀ ਆ ਜਾ। ਮੈਂ ਤਾਂ ਉੱਥੋਂ ਭੱਜਿਆ, ਮੈਂ ਤਾਂ ਕੱਪੜੇ ਵੀ ਨਹੀਂ ਪਾਏ ਚੱਜ ਦੇ ਕਿ ਮੈਂ ਪਹਿਲਾਂ ਵੇਖਾਂ ਜਾ ਕੇ ਕਿ ਅੰਦਰ ਬੰਦ ਕਿੱਦਾਂ ਕਰ ਲਿਆ ਇਹਨਾਂ ਨੇ ਬੂਹਾ।
ਨੀ ਕਵਲ ਦਾ ਭਰਾ ਤੇ ਮਾਂ ਆਏ ਸੀ, ਉਹ ਕਰ ਗਏ ਬੰਦ ਮੈਨੂੰ।
ਹੈਂ, ਕਵਲ ਦਾ ਭਰਾ ਤੇ ਮਾਂ ਆਈ, ਉਹ ਕੀ ਕਰਨ ਆਈ? ਜਦੋਂ ਹੀ ਉਹਨਾਂ ਦੇ ਨਾਲ ਕੋਈ ਲੇਖਾ ਦੇਖਾ ਹੀ ਨਹੀਂ ਰੱਖਿਆ ਤੇ ਫਿਰ ਉਹ ਕੱਲ ਹੀ ਆਏ ਸੀ?
ਨੀ ਉਹਨਾਂ ਨਾਲ ਭਾਵੇਂ ਬੇਸ਼ੱਕ ਮੈਂ ਲਾਕਾ ਦੇਕਾ ਖਤਮ ਕਰਤਾ ਵਾ, ਪਰ ਜਿਹੜੀਆਂ ਮੇਰੀਆਂ ਆਂਦਰਾਂ ਵਾ ਨਾ, ਮੇਰੇ ਜਿਗਰ ਦਾ ਟੋਟਾ ਵਾ, ਉਹਦੇ ਨਾਲ ਨਹੀਂ ਮੈਂ ਕਰ ਸਕਦੀ ਖਤਮ।
ਮੰਮੀ ਮੰਨਦੇ ਆ ਉਹ ਤੁਹਾਡੀਆਂ ਆਂਦਰਾਂ ਵਾ ਤੇ ਪਰ ਉਹ ਤੁਹਾਨੂੰ ਅੰਦਰ ਕਿਉਂ ਬੰਦ ਕਰ ਗਿਆ, ਮੈਨੂੰ ਇਹ ਨਹੀਂ ਸਮਝ ਆਈ ਹੈਗੀ।
ਨੀ ਤੈਨੂੰ ਏਡੀ ਛੇਤੀ ਸਮਝ ਨਹੀਂ ਆਉਣ ਵਾਲੀ, ਦੱਸੂਗੀ ਮੈਂ ਤੈਨੂੰ ਫੇਰ ਹੀ ਪਤਾ ਲੱਗਣਾ ਵਾ। ਹੋਇਆ ਕੀ ਆ ਵੀ ਇਹਨੇ ਪੰਮੋ ਨੇ ਮੈਨੂੰ ਕੀਤਾ ਫੋਨ, ਆਂਦੀ ਵੀ ਮਾਸੀ ਜੀ ਕਵਲ ਮੰਜੇ ਤੇ ਪਈ ਆ ਤੇ ਉਧਰੋਂ ਮੁੰਡਾ ਬੜਾ ਤੰਗ ਕਰਦਾ ਵਾ, ਮੈਨੂੰ ਇਹ ਦੱਸੋ ਵੀ ਮੈਂ ਕਵਲ ਨੂੰ ਸਾਂਭਾਂ ਕਿ ਮੁੰਡੇ ਨੂੰ ਸਾਂਭਾਂ, ਤੇ ਤੁਸੀਂ ਏਦਾਂ ਕਰੋ ਵੀ ਆਪਣਾ ਮੁੰਡਾ ਲੈ ਜਾਓ ਆਣ ਕੇ। ਚਲੋ ਮੈਂ ਚੱਲ ਗਈ ਮੁੰਡਾ ਲੈਣ, ਵੀ ਚੱਲ ਜੇ ਤੁਸੀਂ ਕਹਿੰਦੇ ਮੈਂ ਆਪਣਾ ਮੁੰਡਾ ਲੈ ਆਉਣੀ, ਮੈਂ ਤੇ ਅੱਗੇ ਚਾਹੁੰਦੀ ਵੀ ਮੇਰਾ ਮੁੰਡਾ ਮੇਰੇ ਕੋਲ ਆਵੇ।
ਅੱਛਾ।
ਮੈਂ ਗਈ ਲੈਣ ਤੇ ਇਹਦਾ ਨਾ ਘਰ ਵਾਲਾ ਹੈਗਾ ਇੱਥੇ ਤੇ ਨਾ ਹੈਗੀ ਸੱਸ ਇੱਥੇ। ਕਵਲ ਦਾ ਮਾਂ ਵੀ ਹੈ ਨੀ ਘਰ ਤੇ ਭਰਾ ਵੀ ਹੈ ਨਹੀਂ, ਉਹ ਕਿਤੇ ਵਾਂਡੇ ਵੁੰਡੇ ਗਏ ਹੋਣਗੇ।
ਹਾਂ। ਅੱਛਾ।
ਤੇ ਇਹਨੇ ਮੁੰਡਾ ਮੇਰੇ ਨਾਲ ਤੋਰਤਾ, ਮੈਂ ਮੁੰਡਾ ਲੈ ਕੇ ਆਪਣੇ ਘਰ ਆ ਗਈ ਆ। ਉਹ ਕਿਤੇ ਆਏ, ਮੈਨੂੰ ਨਹੀਂ ਮੇਰੀ ਜਾਣੇ ਬਲਾ ਵੀ ਇਹਨੇ ਕਦੇ ਚੋਰੀ ਫੋਨ ਕੀਤਾ ਸੀ ਮੈਨੂੰ ਆਪਣੀ ਸੱਸ ਤੋਂ। ਉਹ ਜਦੋਂ ਆ ਗਏ ਵਾਂਢਿਓਂ, ਉਹਦੇ ਚ ਘੋੜੇ ਚੜੇ ਸਵਾਰ ਇੱਥੇ ਆ ਗਏ।
ਅੱਛਾ, ਪੰਮੋ ਨੇ ਆਪਣੀ ਸੱਸ ਤੋਂ ਤੇ ਤੋਂ ਘਰ ਵਾਲੇ ਤੋਂ ਚੋਰੀ ਤੁਹਾਨੂੰ ਫੋਨ ਕੀਤਾ ਸੀ?
ਮੈਨੂੰ ਚੋਰੀ ਫੋਨ ਕੀਤਾ ਮੁੰਡਾ ਲੈ ਜਾਣ ਕੇ। ਉਹ ਬਣਾ ਆ ਗਏ ਤੇ ਕਿਤੇ ਆ ਉਹਨਾਂ ਅੰਦਰ ਲਾ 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 ਕੀਤੀ, ਇੰਨਾ ਸ਼ੁਕਰ ਕਿ ਅੰਦਰ ਹੀ ਕੀਤੀ, ਚਲੋ ਬਾਹਰ ਰੌਲਾ ਨਹੀਂ ਪਿਆ ਕਿਤੇ, ਮੇਰੇ ਕਿਸੇ ਗਲੀ ਗਵਾਂਢ ਨੂੰ ਪਤਾ ਨਹੀਂ ਲੱਗਾ। ਮੈਂ ਤੇ ਕਿਤੇ ਦੰਦ ਤੋਂ ਦੰਦ ਨਾ ਚੁੱਕਾਂ ਉਹਨਾਂ ਦੇ ਗਾੜੀ।
ਤੇ ਕਿਉਂ ਮੰਮੀ, ਤੁਸੀਂ ਕਿਉਂ ਨਹੀਂ ਦੰਦ ਦੰਦ ਚੁੱਕਦੇ? ਤੁਸੀਂ ਅਗਲਿਆਂ ਨੂੰ ਕਹਿਣਾ ਸੀ ਨਾ, ਤੇ ਜੇ ਤੁਹਾਡੇ ਕੋਲੋਂ ਮੈਨੂੰ ਫੋਨ ਆਇਆ ਤੇ ਫੇਰ ਹੀ ਮੈਂ ਆਈ ਆ ਮੁੰਡਾ ਲੈਣ ਵਾਸਤੇ। ਤੁਸੀਂ ਕਿਉਂ ਨਹੀਂ ਗਾੜੀ ਸਰਪੰਚ ਵੱਲ ਜਾਂਦੇ, ਉਹਨੂੰ ਲੈ ਕੇ ਆਉਂਦੇ, ਇਹਨਾਂ ਨਾਲ ਚੰਗੀ ਤਰ੍ਹਾਂ ਗੱਲ ਕਰਦੇ, ਤੇ ਨਹੀਂ ਤੁਹਾਡੇ ਕੋਲ ਮੈਨੂੰ ਫੋਨ ਕਰਦੇ, ਮੈਂ ਹੁਣ ਵੀ ਤੇ ਆਈ ਆ ਨਾ, ਮੈਂ ਉਦੋਂ ਆਉਂਦੀ। ਤਾਂ ਇਹ ਬੰਦਿਆਂ ਵਾਲਾ ਥੋੜਾ ਕੰਮ ਆ ਕਿ ਤੁਹਾਨੂੰ ਅੰਦਰ ਦੇ ਗਏ ਆਣ ਕੇ।
ਨੀ ਕੀ ਕਰਦੀ, ਮੈਨੂੰ ਥੋੜਾ ਪਤਾ ਸੀ ਵੀ ਇਹਨੇ ਚੋਰੀ ਦਿੱਤਾ ਵਾ, ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ। ਉਹ ਤੇ ਅਗਲੇ ਉਹਨਾਂ ਆਣ ਕੇ ਦੱਸਿਆ। ਜੇ ਮੈਂ ਦੱਸਿਆ ਵੀ ਤੁਹਾਡੀ ਪੰਮੋ ਨੇ ਫੋਨ ਕੀਤਾ, ਉਹ ਉਹਨਾਂ ਤੇ ਯਕੀਨ ਨਹੀਂ ਕਰਦੇ, ਆਂਦੇ ਨਹੀਂ ਮਾਸੀ ਜੀ, ਇਹ ਸਾਰੀ ਤੇਰੀ ਕਾਰਸਤਾਨੀ ਆ।
ਲੈ, ਇਹ ਥੋੜਾ ਗੱਲ ਵਾ, ਇਹ ਇਹਨਾਂ ਦਾ ਬੰਦਿਆਂ ਵਾਲਾ ਕੰਮ ਨਹੀਂ ਹੈਗਾ। ਤੂੰ ਇੱਥੇ ਚਾਰ ਬੰਦੇ ਇਕੱਠੇ ਕਰਨੇ ਚਾਹੀਦੇ ਤੈਨੂੰ। ਮੰਮੀ, ਏਦਾਂ ਨਹੀਂ ਸਰਨਾ ਬੈਠਿਆਂ ਹੱਥ ਤੇ ਹੱਥ ਰੱਖ ਕੇ, ਤੇ ਸਰਪੰਚ ਵੱਲ ਜਾਓ ਤੇ ਉਹਨੂੰ ਕਹੋ ਕਿ ਗੱਲ ਕਰੇ ਆਣ ਕੇ।
ਨਹੀਂ ਮੈਨੂੰ ਕਿਤੇ ਠੰਡਾ ਕੱਢਦਾ ਵਾ, ਮੈਨੂੰ ਤੇ ਅੱਗ ਲੱਗੀ ਸੀ। ਮੈਂ ਤੇ ਸਰਪੰਚ ਨੂੰ ਫੋਨ ਉਸੇ ਵੇਲੇ ਲਾਤਾ ਤੇ ਸਰਪੰਚ ਗਾੜੂ ਆਂਦਾ ਵੀ ਕੋਈ ਗੱਲ ਨਹੀਂ, ਜੇ ਉਹਦੀ ਮਾਂ ਮੁੰਡੇ ਦੀ ਮੰਜੇ ਤੇ ਪਈ ਆ ਨਾ, ਤੇ ਮੁੰਡਾ ਕਿੰਨੇ ਸਾਂਭਣਾ ਉੱਥੇ, ਮੁੰਡਾ ਤੁਹਾਡਾ ਹੀ ਆ, ਤੇ ਕੋਈ ਨਹੀਂ ਆਪਾਂ ਤੇਰੇ ਨਾਲ ਚੱਲਾਂਗੇ ਤੇ ਮੁੰਡਾ ਆਪਣਾ ਲੈ ਆਵਾਂਗੇ।
ਤੇ ਠੀਕ ਵਾ ਫਿਰ, ਜੇ ਸਰਪੰਚ ਇੰਨੀ ਗੱਲ ਕਹਿੰਦਾ ਵਾ ਨਾ ਵੀ ਮੈਂ ਚੱਲੂਗਾ ਨਾਲ, ਜੇ ਤੇ ਉਹ ਜਾਂਦਾ ਵਾ ਠੀਕ ਵਾ, ਤੇ ਜੇ ਨਾ ਜਾਊਗਾ ਤੇ ਫਿਰ ਕੋਰਟ ਰਿਮਾਂਡ ਨਾਲ ਜਾ ਕੇ ਹੀ ਕੇਸ ਕਰਾਂਗੇ, ਤੇ ਤੁਸੀਂ ਫਿਕਰ ਨਹੀਂ ਕਰਨਾ, ਤੁਹਾਡੇ ਨਾਲ ਵਾ ਮੈਂ।
ਨਹੀਂ ਮੁੰਡਾ ਤੇ ਮੈਂ ਲੈ ਕੇ ਛੱਡਣਾ, ਭਾਵੇਂ ਮੈਨੂੰ ਜੋ ਮਰਜ਼ੀ ਕਰਨਾ ਪੈ ਜੇ।
ਤੇ ਮੁੰਡਾ ਸਾਡਾ ਵਾ ਮੰਮੀ, ਤੇ ਹੱਕ ਵੀ ਬਣਦਾ ਸਾਡਾ ਲਿਆਉਣ ਦਾ, ਤੇ ਆਪਾਂ ਲਿਆਵਾਂਗੇ ਵੀ।
ਨਹੀਂ ਉਹਦਾ ਕੀ ਪਤਾ ਵਾ ਕਿਹੜੇ ਵੇਲੇ ਰਿੜ ਜਾਣਾ ਵਾ, ਜਿਹੜੀ ਮੰਜੇ ਤੇ ਪਈ ਆ, ਇੰਨਾ ਚਿਰ ਹੋ ਗਿਆ ਉਹਨੂੰ ਮੰਜੇ ਤੇ ਪਈ ਨੂੰ, ਹਜੇ ਤੀਕਾ ਉੱਠੀ ਨਹੀਂ ਆ, ਤੇ ਗਾਂਹ ਉਹਨੇ ਕਿੱਥੋਂ ਉੱਠ ਖਲੋਣਾ ਵਾ। ਤੇ ਨਾਲੇ ਮੇਰਾ ਪੁੱਤ ਉੱਥੇ ਪਟੋਕੀਆਂ ਜੋਗਾ ਰਹੂਗਾ, ਮੈਂ ਤੇ ਕਦੀ ਵੀ ਨਹੀਂ ਛੱਡਦੀ। ਮੁੰਡਾ ਤੇ ਮੈਂ ਲਿਆ ਕੇ ਛੱਡੂ, ਮੈਨੂੰ ਜੋ ਮਰਜ਼ੀ ਕਰਨਾ ਪਵੇ ਉਹਦੇ ਲਈ।
ਕੀ ਲਿਖਣ ਡਏ?
ਕੂੜਾ ਵਾਲਾ ਲਿਖਣ ਡਿਆ ਈ, ਇਹਦਾ ਹਿਸਾਬ ਕਰਨ ਡਿਆ ਮੈਂ।
ਮੈਨੂੰ ਕੰਮ ਹੀ ਇੱਕ ਤੁਹਾਡੇ ਨਾਲ।
ਤੈਨੂੰ ਕੰਮ ਕਾਹਦਾ ਮਿਲਣਾ?
ਮੈਨੂੰ ਪੈਸਿਆਂ ਦੀ ਲੋੜ ਸੀਗੀ।
ਕਿੰਨੇ ਚਾਹੀਦੇ?
70,000 ਰੁਪਈਆ।
70,000 ਰੁਪਈਆ, ਉਹ ਵੀ ਤੈਨੂੰ? ਕਤਲ ਕਰਾਉਣਾ ਨਾ ਕਿਸੇ ਦਾ ਤੂੰ, ਤੇ ਮੇਰੀ ਭੈਣ ਦਾ ਕਰਾਉਣਾ ਹਸਪੀਟਲ ਜਾ ਕੇ ਤੂੰ?
ਤੁਸੀਂ ਤੇ ਨਾ ਹਰ ਗੱਲ ਨੂੰ ਉਲਟਾ ਜਾਂਦੇ ਹੀ ਹੋ। ਮੈਂ ਕਤਲ ਨਹੀਂ ਕਰਾਉਣਾ ਭੈਣ ਦਾ। ਮੇਰੀ ਭੈਣ ਦਾ ਫੋਨ ਆਇਆ ਸੀਗਾ, ਉਹ ਆਂਦੀ ਮੈਨੂੰ ਥੋੜੇ ਜਿਹੇ ਪੈਸਿਆਂ ਦੀ ਲੋੜ ਵਾ, ਤੇ ਤੁਸੀਂ ਕਰ ਦੋਗੇ?
ਤੇਰੀ ਭੈਣ ਨੂੰ ਲੋੜ ਆ, ਵਿੱਚ ਮੈਂ ਕੀ ਕਰ ਸਕਦਾ ਉਹਦੇ? ਜਿੱਥੋਂ ਮਰਜ਼ੀ ਲਵੇ ਜਾ ਕੇ, ਮੈਨੂੰ ਠੇਕਾ ਤੇਰੀ ਭੈਣ ਦਾ?
ਇਹ ਕਿੱਦਾਂ ਦੀ ਗੱਲ ਹੋਈ, ਤੁਹਾਨੂੰ ਠੇਕਾ ਨਹੀਂ ਮੇਰੀ ਭੈਣ ਦਾ? ਦੱਸ, ਮੇਰੀ ਭੈਣ ਤੇ ਤੁਹਾਡੀ ਭੈਣ 'ਚ ਕੋਈ ਫਰਕ ਆ?
ਫਰਕ ਤੇ ਬੜਾ ਵਾ। ਫਰਕ ਤੂੰ ਪਾਇਆ, ਮੈਂ ਨਹੀਂ ਪਾਇਆ। ਤੂੰ ਕਦੀ ਮੇਰੀ ਭੈਣ ਨੂੰ ਆਪਣੀ ਤੇ ਸਮਝਿਆ? ਜੇ ਤੂੰ ਨਹੀਂ ਸਮਝਿਆ, ਮੈਂ ਕੋ ਸਮਝਿਆ ਤੇਰੀ ਨੂੰ? ਇਹ ਤਾਂ ਹੱਥ ਨੂੰ ਹੱਥ ਹੀ ਆ ਭਾਈ।
ਅੱਛਾ, ਇਦਾਂ ਹੀ ਆ ਫਿਰ।
ਇੱਦਾਂ ਫਿਰ ਇਦਾਂ ਹੀ ਆ, ਸਿੱਧੀ ਗੱਲ। ਜਦੋਂ ਤੂੰ ਚੱਲੇਂਗੀ ਨਾ, ਉਦਾਂ ਹੀ ਚੱਲਣਾ ਮੈਂ। ਮੇਰੇ ਕੋਲ ਹੈ ਨਹੀਂ ਕੋਈ ਫੁੱਟੀ ਕੌੜੀ ਵੀ ਨਹੀਂ ਦੇਣ ਲਈ। ਤੈਨੂੰ ਪਤਾ ਵਾ ਆਪਣੇ ਘਰ ਦੇ ਪਿੱਛੋਂ ਦਾ ਵੀ ਇੰਨੇ ਪੈਸੇ ਸਾਡੇ ਕੋਲ ਨਹੀਂ ਹੈਗੇ, ਜਿੰਨੀ ਕਮਾਈ ਆ ਨਾ ਉਸ ਨਾਲ ਚੱਲਣਾ ਪੈਂਦਾ ਵਾ।
ਅੱਛਾ, ਜਦੋਂ ਆਪਣੀ ਭੈਣ ਦੀ ਵਾਰੀ ਆ ਉਦੋਂ ਭਾਵੇਂ ਬਾਹਰੋਂ ਕਰਜ਼ਾ ਚੁੱਕ ਚੁੱਕ ਕੇ ਵੀ ਲਾਓ, ਉਦੋਂ ਤੁਹਾਡੇ ਕੋਲ ਹੈਗੇ ਆ, ਤੇ ਜਦੋਂ ਮੈਂ ਮੰਗੇ ਆ ਨਾ ਆਪਣੇ ਭੈਣ ਭਰਾ ਨੂੰ ਦੇਣ ਲਈ, ਉਦੋਂ ਆਂਦੇ ਸਾਡੇ ਕੋਲ ਹੀ ਹੈ ਨਹੀਂ ਕੱਖ ਵੀ। ਚੱਲ ਕੋਈ ਗੱਲ ਨਹੀਂ, ਨਹੀਂ ਦੇਣੇ ਪੈਸੇ ਤੇ ਨਾ ਦਓ, ਠੀਕ ਆ ਨਾ? ਜੇ ਤੁਹਾਡੀ ਆਕੜ ਆ ਨਾ ਤੇ ਰਵੇ ਆਕੜ, ਜਿੱਦਾਂ ਤੁਸੀਂ ਚੱਲੋਗੇ ਨਾ ਉਦਾਂ ਹੀ ਮੈਂ ਚੱਲੂੰਗੀ।
ਤੇ ਅੱਗੇ ਉਦਾਂ ਹੀ ਚੱਲਣ ਡਈ ਤੂੰ, ਅੱਗੇ ਘੱਟ ਚੱਲਣ ਡਈ ਆ। ਸਾਡੀ ਭਰਮਾਨ ਸੀ, ਅਸੀਂ ਸਹੀ ਚੱਲਦੇ ਆ, ਤੂੰ ਤੇ ਪੂਰਾ ਕਰਦੀ ਆ। ਨਹੀਂ ਨਹੀਂ ਫਫੜੇ ਸਾਡੇ ਨਾਲ ਮੇਰੀ ਆ।
ਭੈਣ 70,000 ਰੁਪਏ ਜੋੜ ਆ, ਕਿਹੜਾ ਗਾਣੇ ਚੱਕ ਫੜਿਆ ਆ।